ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਕੁਝ ਕੁਸ਼ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰਸ ਹਨ ਜਿੱਤੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਲ ਅਤੇ 10 ਜਿੰਦਾ ਰੌਂਦ 32 ਬੋਲ ਦੇ ਬਰਾਮਦ ਹੋਏ ਹਨ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ 파ਗੀਰਤ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਏਟ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ CIA ਮਲੋਟ ਅਤੇ AGT F ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜ਼ਿੰਦਾ ਰੌਂਦ 32 ਬੋਰ ਦੇ ਬਰਾਮਦ ਹੋਏ ਹਨ ਉੱਚ ਗ੍ਰੇਜ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ੍ਰੀ ਮੁਖਸਰ ਸਾਹਿਬ ਦੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸਨ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬুল ਖਰਾਨਾ ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕਦਮੇ ਦਰਜ ਹਨ ਨਹੀਂ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ ਬਟ ਡੈਸਪਰੇਟ ਸਿਗੇ ਇਹਨਾਂ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਇਨਜਾਮ ਦੇ ਸਕਦੇ ਸਨ ਦੋ ਪਿਸਟਲ ਬੱਤੀ ਬੋਰ ਦੇ ਤੇ 10 ਜਿੰਦਾ ਰਾਉਂ ਦੇ ਇਹਨਾਂ ਕੋਲ ਬੱਤੀ ਬੋਰ ਦੇ ਬਰਾਮਦ ਹੋਇਆ ਉਹ ਅੰਡਰ ਸੈਕਸ਼ਨ 307 323 34 ਦੋ ਮੁਕਦਮੇ ਗੁਰਮੀਤ ਸਿੰਘ ਤੇ ਹਨ ਇੱਕ ਮੁਕਦਮਾ 307 ਦਾ ਅਨਮੋਲ ਦੀ ਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਨ ਮੁਕਦਮਾ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਕੁਝ ਕੁਸ਼ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰਸ ਹਨ ਟਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜਿੰਦਾ ਰੌਂਦ 32 ਬੋਰ ਦੇ ਬਰਾਮਦ ਹੋਏ ਹਨ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ ਪਾਗੀ ਰਤ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਏਟ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ CIA ਮਲੋਟ ਅਤੇ AGT F ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜ਼ਿੰਦਾ ਰੌਂਦ 32 ਬੋਰ ਦੇ ਬਰਾਮਦ ਹੋਏ ਹਨ ਉੱਚ ਗਿਸ਼ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ੍ਰੀ ਮੁਖਸਰ ਸਾਹਿਬ ਦੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਰਾਕ ਵਿੱਚ ਸਨ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬুল ਖਰਾਨਾ ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕਦਮੇ ਦਰਜ ਹਨ ਨਹੀਂ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ ਬਟ ਡੈਸਪਰੇਟ ਸਿਗੇ ਇਹਨਾਂ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਇਨਜਾਮ ਦੇ ਸਕਦੇ ਸਨ ਦੋ ਪਿਸਟਲ ਬੱਤੀ ਬੋਰ ਦੇ ਤੇ 10 ਜਿੰਦਾ ਰਾਉਂ ਦੇ ਇਹਨਾਂ ਕੋਲ ਬੱਤੀ ਬੋਰ ਦੇ ਬਰਾਮਦ ਹੋਇਆ ਉਹ ਅੰਡਰ ਸੈਕਸ਼ਨ 307 323 34 ਦੋ ਮੁਕਦਮੇ ਗੁਰਮੀਤ ਸਿੰਘ ਤੇ ਹਨ ਇੱਕ ਮੁਕਦਮਾ 307 ਦਾ ਅਨਮੋਲ ਦੀ ਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਨ ਮੁਕਦਮਾ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ